ਇੱਕ ਮਨੁੱਖ ਗੈਰ ਭਾਸ਼ਾ ਬੋਲਦਾ ਹੈ। ਉਹ ਗੈਰ ਭਾਸ਼ਾ ਕਿਹਨੂੰ ਕਹਿੰਦੇ ਹਨ? ਸਵਰਗੀ ਦੂਤਾਂ ਦੀਆਂ ਬੋਲੀਆਂ। ਸਵਰਗੀ ਦੂਤ ਜਿਹੜੀ ਭਾਸ਼ਾ ਨੂੰ ਵਰਤਦੇ ਹਨ, ਉਹ ਬੋਲੀਆਂ ਅਸੀਂ ਬੋਲੀਏ, ਭਾਵੇਂ ਭਵਿੱਖਬਾਣੀ ਅਸੀਂ ਕਰਦੇ ਹੋਈਏ। ਭਵਿੱਖਬਾਣੀ, ਜਿਸ ਤਰ੍ਹਾਂ ਕਈ ਗਵਾਹੀਆਂ ਤੁਸੀਂ ਇੱਥੇ ਸੁਣੀਆਂ ਕਿ ਸੰਤਾਂ ਨੇ ਸਾਨੂੰ ਫੋਨ ਕਰਕੇ ਪਹਿਲਾਂ ਹੀ ਦੱਸਿਆ ਔਰ ਆਸ਼ੀਸ਼ਾਂ ਦਿੱਤੀਆਂ ਜਾਂ ਸ਼ਰਾਪ ਜਿਹੜੇ ਆਉਣ ਵਾਲੇ ਉਹਨਾਂ ਬਾਰੇ ਦੱਸਿਆ, ਇਹਨਾਂ ਨੂੰ ਭਵਿੱਖਬਾਣੀ ਕਹਿੰਦੇ ਹਨ। ਭਾਵੇਂ ਅਸੀਂ ਭਵਿੱਖਬਾਣੀਆਂ ਬੋਲਦੇ ਹੋਈਏ, ਚਾਹੇ ਸਾਰਾ ਭੇਤ ਖੋਲ ਦਈਏ, ਸਾਰਾ ਗਿਆਨ ਜਾਣ ਲਈਏ। ਗਿਆਨ ਜਾਣੀ ਕਿ ਤੁਸੀਂ ਆਪਣੇ ਪੂਰੇ ਪਰਿਵਾਰ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਹੋ, ਸਭ ਤੋਂ ਵੱਧ ਕਮਾਈ ਕਰਨ ਵਾਲੇ ਹੋ, ਤੁਹਾਡੇ ਕੋਲ ਇੰਨਾ ਗਿਆਨ ਹੈ, ਤੁਹਾਨੂੰ ਕੋਈ ਵੀ ਕੰਮ ਦੇ ਦਈਏ, ਚਾਹੇ ਚਰਚ ਦਾ, ਚਾਹੇ ਆਪਣੇ ਘਰ ਦਾ, ਤੁਸੀਂ ਕੁਝ ਹੀ ਸੈਕਿੰਡ ਦੇ ਵਿੱਚ, ਕੁਝ ਹੀ ਮਿੰਟਾਂ ਦੇ ਵਿੱਚ ਤੁਸੀਂ ਉਸ ਕੰਮ ਨੂੰ ਕਰ ਲਓ। ਇੰਨੀ ਸਮਝ, ਇੰਨਾ ਗਿਆਨ ਹੈ ਤੁਹਾਡੇ ਕੋਲ। ਅਜਿਹੀ ਨਿਹਚਾ ਸਾਡੇ ਕੋਲ ਹੋਵੇ, ਕੋਈ ਵੀ ਮੁਸੀਬਤ ਸਾਡੇ ਕੋਲ ਹੈ ਔਰ ਪ੍ਰਭੂ ਨੇ ਕਿਹਾ ਨਿਹਚਾ ਦੇ ਅੱਗੇ ਪਹਾੜ ਨਹੀਂ ਖਲੋ ਸਕਦਾ, ਕਿ ਨਿਹਚਾ ਕਰੋਗੇ ਤੇ ਹਰੇਕ ਮੁਸੀਬਤ ਨੂੰ ਡਾਂਟੋਗੇ ਤੇ ਉਹ ਮੁਸੀਬਤ ਤੁਹਾਡੇ ਜੀਵਨ ਚੋਂ ਦੂਰ ਹੋ ਜਾਏਗੀ। ਯਿਸੂ ਨੇ ਕਿਹਾ ਮਰਕੁਸ ਗਿਆਰਾਂ ਬਾਬ ਦੀ ਤੇਈ ਔਰ ਚੌਵੀ ਵਿੱਚ ਕਿ ਜਦ ਤੁਸੀਂ ਮੇਰੇ ਤੇ ਨਿਹਚਾ ਕਰੋਗੇ, ਪਹਾੜਾਂ ਨੂੰ ਕਹੋਗੇ ਉੱਠ ਔਰ ਸਮੁੰਦਰ ਵਿੱਚ ਚਲਿਆ ਜਾ, ਉਹ ਚਲੇ ਜਾਣ। ਇਹੋ ਜਿਹੀ ਨਿਹਚਾ ਅਸੀਂ ਰੱਖਦੇ ਹੋਈਏ, ਇੰਨੀ ਬਰਕਤ, ਇੰਨਾ ਅਨੁਗ੍ਰਹਿ ਹੁੰਦਾ ਹੋਵੇ, ਸਵਰਗੀ ਦੂਤਾਂ ਦੀਆਂ ਬੋਲੀਆਂ ਬੋਲਦੇ ਹੋਏ, ਗਿਆਨ ਰੱਖਦੇ ਹੋਏ, ਭਵਿੱਖਬਾਣੀ ਕਰਦੇ ਹੋਏ, ਦੁਸ਼ਟ ਆਤਮਾਵਾਂ ਨੂੰ ਕੱਢਣ ਵਾਲੇ ਹੋਏ, ਪਰ ਜੇ ਪ੍ਰੇਮ ਨਾ ਹੋਵੇ ਤਾਂ ਅਸੀਂ ਕੁਝ ਵੀ ਨਹੀਂ। ਜੇ ਪਿਆਰ ਨਾ ਹੋਵੇ ਤੇ ਕੁਝ ਵੀ ਨਹੀਂ।